ਮੁਰਦਾਬਾ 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 ਅੰਮ੍ਰਿਤਸਰ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਪਤਲਾ ਫੂਕ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਰਾਜਾ ਵੜਿੰਗ ਵੱਲੋਂ ਮਹਿਰੂਮ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਗਏ ਵਿਵਾਦਿਤ ਬਿਆਨ ਦੇ ਚੱਲਦਿਆਂ ਰਾਜਨੀਤਿਕ ਮਾਹੌਲ ਗਰਮਾਇਆ ਹੋਇਆ ਹੈ। ਭਾਜਪਾ ਵਰਕਰਾਂ ਨੇ ਅੰਮ੍ਰਿਤਸਰ ਵਿੱਚ ਵੱਡੇ ਇਕੱਠ ਦੌਰਾਨ ਰਾਜਾ ਵੜਿੰਗ ਦੇ ਖਿਲਾਫ ਨਾਰੇਬਾਜੀ ਵੀ ਕੀਤੀ ਅਤੇ ਉਹਨਾਂ ਦਾ ਪੁਤਲਾ ਸਾੜ ਕੇ ਆਪਣਾ ਗੁੱਸਾ ਪ੍ਰਗਟਾਇਆ। ਵਰਕਰਾਂ ਨੇ ਕਿਹਾ ਕਿ ਬੂਟਾ ਸਿੰਘ ਵਰਗਾ ਸ਼ਖਸ ਜਿਸ ਨੇ ਦੇਸ਼ ਦੀ ਸੇਵਾ ਦੇ ਲਈ ਪੂਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ ਉਸ ਬਾਰੇ ਅਜਿਹਾ ਅਪਮਾਨਜਨਕ ਬਿਆਨ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅੰਮ੍ਰਿਤਸਰ ਭਾਜਪਾ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਰਾਜੋ ਵੜਿੰਗ ਦਾ ਇਹ ਬਿਆਨ ਸਿਰਫ ਬੂਟਾ ਸਿੰਘ ਦੀ ਬੇਇੱਜ਼ਤੀ ਨਹੀਂ ਹੈ ਸਗੋਂ ਕਿ ਪੂਰੇ ਮਜਬੀ ਸਿੱਖ ਸਮਾਜ ਅਤੇ ਐਸਸੀ ਸਮੁਦਾਇ ਦੇ ਮਨਾਂ ਨੂੰ ਠੇਸ ਪਹੁੰਚਾਉਂਦਾ ਹੈ ਉਹਨਾਂ ਕਿਹਾ ਕਿ ਕਾਂਗਰਸ ਹਮੇਸ਼ਾ ਤੋਂ ਹੀ ਐਸਸੀ ਸਮਾਜ ਦੇ ਹਿੱਤਾਂ ਦੇ ਖਿਲਾਫ ਰਹੀ ਹੈ ਅਤੇ ਇਹ ਬਿਆਨ ਉਹਨਾਂ ਦੀ ਉਸ ਸੋਚ ਨੂੰ ਬੇਨਕਾਬ ਕਰਦਾ ਹੈ ਸੰਧੂ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਤੁਰੰਤ ਕਾਰਵਾਈ ਕਰਦਿਆਂ ਰਾਜਾ ਵੜਿੰਗ ਨੂੰ ਕਾਂਗਰਸ ਤੋਂ ਬਾਹਰ ਕਰ ਦੇਣਾ ਚਾਹੀਦਾ ਹੈ ਅਤੇ ਜੋ ਸਮਾਜ ਵਿੱਚ ਪੈਦਾ ਹੋਏ ਰੋਸ ਹੈ ਉਸ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ ਉਹਨਾਂ ਨੇ ਕਿਹਾ ਕਿ ਜੇਕਰ ਕਾਂਗਰਸ ਇਸ ਮਾਮਲੇ ਤੇ ਚੁੱਪ ਰਹੀ ਤਾਂ ਲੋਕ ਇਸ ਨੂੰ ਐਸੇ ਸਮਾਜ ਵਿਰੋਧੀ ਪਾਰਟੀ ਮੰਨਣਗੇ ਇਸ ਮਾਮਲੇ ਵਿੱਚ ਅੰਮ੍ਰਿਤਸਰ ਸਮੇਤ ਤੁਹ ਬੇਬੇ ਹੋਰ ਹਿੱਸਿਆਂ ਦੇ ਵਿੱਚ ਵੀ ਗੁੱਸਾ ਦੇਖਣ ਨੂੰ ਮਿਲ ਰਿਹਾ ਮੂਹ ਮਜਨੀ ਸਿੱਖ ਸਮਾਜ ਅਤੇ ਐਸਸੀ ਆਗੂਆਂ ਨੇ ਵੀ ਇਸ ਬਿਆਨ ਦੀ ਨਿੰਦਾ ਕੀਤੀ ਹੈ ਅਤੇ ਰਾਜਾ ਵੜਿੰਗ ਤੋਂ ਅਤੇ ਰਾਜਾ ਵੜਿੰਗ ਤੋਂ ਮਾਫੀ ਮੰਗਣ ਦੀ ਅਪੀਲ ਕੀਤੀ ਹੈ ਅੱਜ ਜੋ ਦਲਿਤ ਦੇ ਦਲਤਾ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ ਜਿਹੜਾ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾ ਦਿੱਤਾ ਸਾਡੇ ਬਹੁਤ ਹੀ ਸਨਮਾਨਯੋਗ ਬੂਟਾ ਸਿੰਘ ਜਿਹੜੇ ਕਿ ਬੜੇ ਹੀ ਪੜੇ ਲਿਖੇ ਵਿਦਵਾਨ ਸੀ ਪੀ ਐਚ ਡੀ ਸੀ ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਉਪਦਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਬਾਲਮਕੀ ਸਮਾਜ ਸਾਡੇ ਮਜਬੂਤ ਸਮਾਜ ਸਾਡੇ ਐਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜੀ ਇਸ ਆਪਣੀ ਟਪਣੀ ਟਪਣੀ ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ ਅਸੀਂ ਉਹਦੇ ਖਿਲਾਫ ਹੈ ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰਦੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ ਅਸੀਂ ਸਮਾਜ ਦੇ ਖਿਲਾਫ ਰਹੀ ਹੈ ਉਹਦੀ ਆਧਾਰਨ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ ਪਰ ਉਹਨਾਂ ਦੀ ਮੰਦੀ ਭਾਵਨਾ ਜਾ ਗਈ ਹੈ ਅਸੀਂ ਆਪਣੇ ਰਾਹੁਲ ગાંધી ਜਿਹੜਾ ਉਹਨਾਂ ਦਾ ਆਕਾ ਹੈ ਉਹਦੇ ਅੱਗੇ ਆਪਾਂ ਬੇਨਤੀ ਕਰਦੇ ਆਂ ਵੀ ਇਸ ਇਹੋ ਜਿਹੇ ਇਹੋ ਜਿਹੇ ਰਾਜਾ ਵੜਿੰਗ ਵਰਗੇ ਨੂੰ ਕੱਢੇ ਮੈਂ ਉਹ ਵੀ ਮਾਫੀ ਮੰਗੇ ਨਹੀਂ ਤੇ ਇਹਨੂੰ ਕੱਢੇ ਪਾਰਟੀ ਤੋਂ ਤਾਂ ਸਾਨੂੰ ਸ਼ਾਂਤੀ ਮਿਲੇਗੀ ਨਹੀਂ ਤੇ ਐਸੀ ਸਮਾਜ ਸਾਰਾ ਸਰਕਾ ਤੇ ਉਤਰੇਗਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਆ ਕਿਉਂਕਿ ਇਹੋ ਜੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਇਹੋ ਜੀ ਟਿੱਪਣੀ ਜਿਹੜੀ ਹੈ ਇਹ ਸਮਾਜ ਦੇ ਵੀ ਖਿਲਾਫ ਹੈ ਕਲੰਕਿਤ ਹੈ ਇਹੋ ਜੀ ਟਿੱਪਣੀ ਚੜੀ ਉਹਨੇ ਗੱਲ ਕੀਤੀ ਕਿ ਮੰਨਦੇ ਜੇ ਪਹਿਲਾਂ ਬਿਆਨ ਦੇ ਨਾ ਬਾਦੋਂ ਮਾਫੀ ਮੰਗ ਲੈਣੀ ਕਿੱਥੇ ਦੇਖੋ ਇਹ ਉਹਨਾਂ ਦੀ ਮੰਨ ਦੀ ਭਾਵਨਾ ਸੀ ਜਿਹੜੀ ਉਹਨਾਂ ਦੇ ਮੰਨ ਦੀ ਭਾਵਨਾ ਬਾਹਰ ਆਈ ਹੈ ਉਹ ਮਾਫੀ ਮੰਗਣ ਦਾ ਉਹਨਾਂ ਦੀ ਮੰਨ ਦੀ ਭਾਵਨਾ ਬਾਹਰ ਜਿਹੜੀ ਹੈ ਉਹ ਮਟਰੀ ਸਕਦੀ ਉਹ ਇਤਰਾ ਹੀ ਰਹੇਗੀ ਸਾਡਾ ਸਮਾਜ ਜਿਹੜਾ ਅਸੀਂ ਸਮਾਜ ਹੈ ਉਹ ਬਿਲਕੁਲ ਅੱਜ ਉਹਨਾਂ ਤੇ ਬਹੁਤ ਰੋਸ਼ ਹੈ ਭਾਵੇਂ ਉਹ ਮਾਫੀ ਮੰਗ ਲੇ ਭਾਵੇਂ ਉਹ ਨਕੀਰਾ ਕੱਢ ਲੇ ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖਰਗੇ ਸਾਹਿਬ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਇਹਨੂੰ ਤੁਰੰਤ ਤੌਰ ਤੇ ਇਹਨੂੰ ਇਥੋਂ ਪਾਰਟੀ ਚੋਂ ਕੱਢਿਆ ਜਾਵੇ ਠੀਕ ਆ ਜੀ ਜੀ ਕੱਢਿਆ ਜਾਵੇ ਰਾਜਾ ਬੜਿੰਗ ਦਾ ਕੱਲ ਤਰਨਤਾਲ ਦੇ ਨੂੰ ਚੋਣਾਂ ਆ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਬੜੀ ਇੱਕ ਉੱਬਰ ਟਿੱਪਣੀ ਸਾਡੇ ਅਮਾਨਜੋਗ ਜਿਹੜੇ ਸਾਡੇ ਕੇਂਦਰੀਆ ਵਿਰਾਮ ਮੰਤਰੀ ਬੂਟਾ ਸਿੰਘ ਜੀ ਦੇ ਖਿਲਾਫ ਕੀਤੀ ਉਹਨਾਂ ਨੂੰ ਬੜੇ ਉਹਨਾਂ ਨੇ ਰੰਗ ਨੂੰ ਉਹਨਾਂ ਦੀ ਨਸਲ ਨੂੰ ਲੈ ਕੇ ਉਹਨਾਂ ਨੇ ਅਪਮਾਨ ਕੀਤਾ ਇਹ ਹਮੇਸ਼ਾ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ ਪਹਿਲੇ ਇਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਬਾਬਾ ਸਾਹਿਬ ਜੀ ਨੇ ਇਲੈਕਸ਼ਨ ਲੜਿਆ ਉਹਦਾ ਵੀ ਬਾਬਾ ਸਾਹਿਬ ਜੀ ਦਾ ਲਗਾਤਾਰ ਅਪਮਾਨ ਕੀਤਾ ਔਰ ਇਹ ਕਾਂਗਰਸੀ ਨੇਤਾ ਹਮੇਸ਼ਾ ਸਾਡੇ ਦਲੀ ਸਮਾਜ ਦਾ ਸ਼ੋਸ਼ਣ ਕਰਦੇ ਨੇ ਆ ਜਵਾਨ ਮਿੱਕੀ ਮਜਬੂਤ ਸਿੰਘ ਪੰਚਾਰਾ ਉਹ ਸਾਰਾ ਇਕੱਠਾ ਹੋ ਕੇ ਅੱਜ ਰਾਜਾ ਬੜਿੰਗ ਦਾ ਪਤਲਾ ਫੂਕ ਰਿਹਾ ਕਿਉਂਕਿ ਇਹਨਾਂ ਦਾ ਮਨ ਦੀ ਭਾਵਨਾ ਉਹ ਵਹੀ ਅਗੀ ਇਹ ਹਮੇਸ਼ਾ ਚਲੇ ਦਲੀ ਸਮਾਜ ਦੇ ਵਾਰਮਿੱਕੀ ਜਿਹੜੇ ਮਜਬੂਤ ਸਮਾਜ ਆਰ ਜਾਂ ਬਾਕੀ ਦਲੀ ਸਮਾਜ ਉਹਨਾਂ ਦੇ ਖਿਲਾਫ ਹੀ ਰਹੇ ਨੇ ਔਰ ਇਹ ਹਮੇਸ਼ਾ ਦਲੀ ਸਮਾਜ ਨੂੰ ਵੋਟ ਬੈਂਕ ਦੇ ਰੂਪ ਚ ਵਰਤਦੇ ਰਹੇ ਨੇ ਔਰ ਮੈਂ ਖਰਗੇ ਸਾਹਿਬ ਨੂੰ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸਾ ਜਿਹੜਾ ਆਦਮੀ ਆ ਜਿਹਦੇ ਦਿਲ ਦੇ ਵਿੱਚ ਦਲੀ ਸਮਾਜ ਤੇ ਵਿਰੋਧੀ ਭਾਵਨਾ ਵਾ ਇਹਨੂੰ ਆਪਣੀ ਪਾਰਟੀ ਚੋਂ ਕੱਢਿਆ ਜਾਵੇ ਔਰ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਲਿਆ ਜਾਵੇ ਅੱਜ ਦਲੀ ਸਮਾਜ ਸਾਰੇ ਇੱਥੇ ਇਕੱਠਾ ਆ ਔਰ ਆਣਾ ਨੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੇ ਖਿਲਾਫ ਜੇ ਇਹਨੂੰ ਨਾ ਕੱਢਿਆ ਗਿਆ ਤੇ ਅਸੀਂ ਵਿਰੋਧ ਕਰਦੇ ਰਵਾਂਗੇ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਐਸੀ ਜਿਹੜੀ ਪਾਰਟੀ ਆ ਜਿਹੜੀ ਹਮੇਸ਼ਾ ਦਲਿਤ ਜੋਧੀ ਰਹੀ ਆ ਇਹਦਾ ਬਾਈਕਾਟ ਕਰਨ ਕਿਵੇਂ ਦੇ ਦੇ ਜੇ ਬਹੁਤ ਵੱਡਾ ਨੇਤਾ ਹੈ ਇੱਕ ਰਾਜਾ ਵੜਿੰਗ ਪੰਜਾਬ ਦਾ ਕਾਂਗਰਸ ਦਾ ਤੇ ਆਪਣੀ ਜ਼ੁਬਾਨ ਤੇ ਉਹਨਾਂ ਦਾ ਕੰਟਰੋਲ ਨਹੀਂ ਰਹਿਣੇ ਦੇ ਦਿੰਦੇ ਦੇਖੋ ਪਤਾ ਨਹੀਂ ਉਹਦਾ ਕੀ ਸਾਹਾਬਾ ਕਹਿੰਦੇ ਹਕੀਮ ਖਾ ਕੇ ਬੈਠਾ ਰਹਿੰਦਾ ਔਰ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਾਂ ਔਰ ਇਹੋ ਜਿਹੇ ਨੇਤਾ ਜਿੰਨੂੰ ਪਤਾ ਨਹੀਂ ਕਿ ਮੈਂ ਕੀ ਬੋਲਾਂ ਜਿਹੜਾ ਦਲੀ ਸਮਾਜ ਹਮੇਸ਼ਾ ਇਹਨਾਂ ਦੀ ਫੇਵਰ ਚ ਰਿਹਾ ਅੱਜ ਉਹਨਾਂ ਦੇ ਨੇਤਾਵਾਂ ਦੇ ਖਿਲਾਫ ਇਹ ਜਿਹੜੇ ਆਪਣੀ ਜਿਹੜੀ ਭਾਵਨਾਵਾਂ ਬਿਕਤ ਕਰਦੇ ਨੇ ਮੈਂ ਹੋਈ ਕਵਾਂਗਾ ਕਿ ਐਸੇ ਲੋਕ ਜਿਹੜੇ ਐਸੇ ਕਾਂਗਰਸ ਦੇ ਲੋਕ ਨੇ ਉਹਨਾਂ ਨੂੰ ਪਾਰਟੀ ਤੋਂ ਕੱਢਿਆ ਜਾਵੇ